ਹਾਂਜੀ, ਚੱਲਦੇ ਹਾਂ ਖੇਤ ਦੋਸਤੋ, ਦੇਖਦੇ ਹਾਂ ਜਾ ਕੇ ਕੀ ਗੱਲਬਾਤ ਹੈਗੀ। ਅੱਜ ਹੈਗੀ ਤੇਈ ਜਨਵਰੀ, ਰਾਤ ਮੀਂਹ ਪਿਆ ਗਾ, ਹੁਣ ਵੀ ਬੱਦਲਵਾਈ ਪੂਰੀ ਆ। ਦੇਖਦੇ ਹਾਂ ਸਬਜ਼ੀ ਦਾ ਕੀ ਹਾਲ ਚਾਲ ਆ, ਲਿਫਾਫਾ ਰਿਹਾ ਕਿ ਨਾ ਉੱਤੇ। ਹਵਾ ਵੀ ਬਹੁਤ ਤੇਜ਼ ਸੀ ਰਾਤ, ਜਾ ਕੇ ਪਤਾ ਲੱਗਦਾ। ਮੀਂਹ ਵੀ ਕਾਫੀ ਲੱਗਦਾ ਗਾ, ਘਰੇ ਤਾਂ ਪਤਾ ਨਹੀਂ ਲੱਗਦਾ, ਬਾਹਰ ਆ ਕੇ ਪਤਾ ਲੱਗਦਾ ਵੀ ਕਿੰਨਾ ਕੁ ਮੀਂਹ ਹੈਗਾ। ਮੌਸਮ ਅੱਜ ਵੀ ਖਰਾਬ ਹੀ ਦੱਸਦੇ ਆ। ਦੇਖਦੇ ਹਾਂ ਜਾ ਕੇ ਵੀ ਕਿੰਨਾ ਕੁ ਲਿਫਾਫਾ ਲਿਆ ਗਾ ਜਾਂ ਨਾ ਰਿਹਾ। ਅੱਜ ਫੇਰ ਢੱਕਣਾ ਪਊਗਾ ਉਹ ਦੁਬਾਰੇ। ਸੋ ਦਿਖਾਉਣੇ ਤੁਹਾਨੂੰ ਖੇਤ ਜਾ ਕੇ। ਦੇਖੋ ਹਾਲ, ਪਾਣੀ ਐਂ ਖੜ ਗਿਆ, ਮੀਂਹ ਤਾਂ ਕਾਫੀ ਲੱਗਦਾ ਗਾ। ਆਹ ਆਪਣਾ ਨਹਿਰ ਆ ਗਈ, ਨਹਿਰ ਦਾ ਪੁਲ ਆ ਗਿਆ। ਦੇਖੋ ਜੀ, ਹੁਣ ਵੀ ਕਣੀਆਂ ਤਾਂ ਡਿੱਗੀ ਜਾਂਦੀਆਂ ਨੇ ਥੋੜ੍ਹੀਆਂ ਥੋੜ੍ਹੀਆਂ। ਚਲੋ ਤੁਹਾਨੂੰ ਦਿਖਾਉਣੇ ਖੇਤ ਜਾ ਕੇ। ਪਹੁੰਚ ਗਏ ਜੀ ਖੇਤ, ਕਰਕੇ ਗੁਰਦੁਆਰਾ ਸਾਹਿਬ ਨੂੰ ਨਤਮਸਤਕ ਜਾਂਦੇ ਹਾਂ ਖੇਤ, ਹੁਣ ਦਿਖਾਉਣੇ ਆ। ਹੋਰ ਜੀ ਪ੍ਰਧਾਨ ਜੀ, ਠੀਕ ਆ ਜੀ, ਠੀਕ ਆ ਜੀ। ਆ ਕੇ ਖੇਤ ਦਿਖਾਉਣੇ ਆ ਤੁਹਾਨੂੰ ਹਾਲ ਹੁਣ ਫਿਰ ਸਬਜ਼ੀ ਦਾ। ਆ ਗਿਆ ਆਪਣਾ ਖੇਤ ਵਾਲਾ ਦਫ਼ਤਰ, ਜਿਹੜੇ ਦੀ ਕੱਲ੍ਹ ਸਫਾਈ ਕਰੀ ਆ। ਦੇਖੋ ਜੀ, ਲਗਭਗ ਸਾਰਾ ਲਿਫਾਫਾ ਹੀ ਲਹਿ ਗਿਆ ਰਾਤ। ਬੁਰਾ ਹਾਲ ਹੀ ਆ, ਮੀਂਹ ਵੀ ਕਾਫੀ ਹੈਗਾ, ਵਿਚਾਲੇ ਖਾਈਆਂ 'ਚ ਪਾਣੀ ਖੜ੍ਹ ਗਿਆ। ਲਿਫਾਫਾ ਤਾਂ ਲਗਭਗ ਸਾਰਾ ਹੀ ਲਹਿ ਗਿਆ। ਅੱਜ ਕਵਰ ਕਰਨਾ ਪਊ ਸਾਰਾ ਲਿਫਾਫਾ ਦੁਬਾਰੇ। ਮੈਂ ਕਿਤੇ ਭੋਗ ਤੇ ਜਾ ਕੇ ਆਉਣਾ ਗਾ, ਦੇਖਦਾ ਕਰਨੀ ਨੂੰ ਕਹਿ ਕੇ ਜਾਊਂਗਾ, ਜੇ ਉਹਨੇ ਇਕੱਲੇ ਨੇ ਕਰਤਾ ਤਾਂ, ਨਹੀਂ ਆ ਕੇ ਸੁਨੇਹਾ ਆਵਾਂਗੇ। ਭੋਗ ਤੋਂ ਜਿੰਨਾ ਹੋ ਸਕਿਆ ਪਹਿਲਾਂ ਆਵਾਂਗੇ, ਆ ਕੇ ਫਿਰ ਦੋਨੇ ਕਰਾਂਗੇ ਸਾਰਾ ਲਿਫਾਫਾ ਹੀ। ਸਬਜ਼ੀ ਦਾ ਕੰਮ ਐਂ ਔਖਾ ਹੁੰਦਾ ਬਈ, ਲਿਫਾਫੇ ਦੇਖੋ ਕਿਵੇਂ ਕਿੱਧਰ ਦੀ ਕਿੱਧਰ ਜਾਣੇ ਜਾਏ ਪਏ ਨੇਗੇ। ਮਿਹਨਤ ਬਾਹਲੀ ਜ਼ਿਆਦਾ ਆ ਸਬਜ਼ੀ ਦੇ ਕੰਮ 'ਚ। ਦੇਖੋ ਕਿਵੇਂ ਵਿੱਚ ਦੀ ਰਿੰਗ ਟੱਪੇ ਪਏ ਨੇ, ਤਾਰਾਂ ਮੰਨ ਲਓ, ਅਤੇ ਲਿਫਾਫੇ ਇੱਧਰ ਉੱਧਰ ਕਰੇ ਪਏ ਨੇਗੇ। ਦੇਖੋ ਜੀ, ਹੁਣ ਵੀ ਮੀਂਹ ਪਈ ਜਾਂਦਾ ਹੈਗਾ। ਆਹ ਦੇਖੋ, ਕਣੀਆਂ ਡਿੱਗਦੀਆਂ ਇਹਦੇ ਵਿੱਚ ਪਾਣੀ 'ਚ। ਇਹ ਨਹੀਂ ਪਤਾ ਦਿਨੇ ਕਿੰਨਾ ਕੁ ਮੀਂਹ ਹੈ ਅੱਜ। ਇੱਧਰ ਮਟਰਾਂ ਤੋਂ, ਕੱਦੂਆਂ, ਤੋਰੀਆਂ ਤੋਂ, ਇਹਨਾਂ ਤੋਂ ਵੀ ਸਾਰਾ ਲਿਫਾਫਾ ਲਹਿ ਗਿਆ। ਮਟਰਾਂ 'ਚ ਪਾਣੀ ਖੜ ਗਿਆ, ਤੋਰੀਆਂ ਤੋਂ। ਤੇ ਪਾਤਸ਼ਾਹ ਬਾਬਾ ਮੰਡਿਆਲਾ ਮਿਹਰ ਕਰੀ। ਕੱਦੂਆਂ ਤੋਂ ਲਹਿ ਗਿਆ ਲਿਫਾਫਾ, ਸਾਰੇ ਲਿਫਾਫੇ ਲਹਿ ਗਏ ਲਗਭਗ। ਸਾਰਾ ਲਿਫਾਫਾ ਜਿੰਨੀ ਵੀ ਸਬਜ਼ੀ ਤੇ ਪਾਇਆ ਸੀ, ਸਾਰਾ ਦਾ ਸਾਰਾ ਲਹਿ ਗਿਆ। ਚਲੋ ਦੇਖਦੇ ਹਾਂ ਕੀ ਬਣਦਾ ਹੈਗਾ। ਰਾਤ ਹੋਣ ਤੋਂ ਪਹਿਲਾਂ ਢੱਕਣੀਆਂ ਪੈਣੀਆਂ ਦੁਬਾਰੇ। ਕਿ ਨਾ ਨਾ ਵੀ ਲੈਣਾ ਔਖਾ ਲੱਗਦਾ, ਗੜੇ ਵੀ ਕਹੀ ਜਾਂਦੇ ਨੇ ਵਿੱਚ। ਉਹ ਤਾਂ ਕੱਦੂਆਂ ਨੂੰ ਤਾਂ ਜਮੀਂ ਖਤਮ ਕਰ ਦੇਣਗੇ, ਮਿਰਚਾਂ ਦੇ ਪੱਤੇ ਝਾੜ ਦਿੰਦੇ, ਫਲ ਝਾੜ ਦਿੰਦੇ ਆ। ਚੱਲ ਵੀ ਅਰਮਾਨ, ਖੇਤ ਚੱਲੀਏ। ਮਿਰਚਾਂ ਦੇ ਲਿਫਾਫੇ ਦਾ ਇੱਕ ਲਿਫਾਫਾ ਲਿਆ ਪਿਆ, ਕੰਮ ਵਧਿਆ ਪਿਆ ਗਾ। ਨਾਲ ਅਰਮਾਨ ਨੂੰ ਲਿਆਏ ਦੋਸਤੋ, ਵਿਹਲਾ ਸੀ ਘਰੇ ਹੁਣ, ਮੈਂ ਕਿਹਾ ਚੱਲ ਨਾਲ ਕਰਾ ਕੇ ਆ ਕੰਮ ਵੀ। ਮਿਰਚਾਂ ਦੇ ਲਿਫਾਫਾ ਪਾਉਣਾ ਗਾ, ਨਾਲ ਇਹਨੂੰ ਲਿਆਏ। ਚੱਲ ਵੀ ਅਰਮਾਨ, ਚੱਲੀਏ ਹੁਣ ਆਪਾਂ, ਚੱਲੀਏ ਫਿਰ ਕਰਾਵੇਂ ਕੰਮ ਉੱਥੇ।
ਜੀ।
ਚਲੋ ਜੀ। ਬਈ ਰਾਤ ਮੀਂਹ ਨੇ ਇੰਨਾ ਖਰੂ ਪਾਤਾ, ਅੱਜ ਅਰਮਾਨ ਲਾ ਲਿਆ ਨਾਲ ਫਿਰ। ਕਿਉਂ ਅਰਮਾਨ, ਠੀਕ ਹੈ ਕੰਮ?
ਹਾਂਜੀ।
ਹੈ?
ਹਾਂਜੀ।
ਉਹਨੂੰ ਖਿੱਚ ਕੇ ਰੱਖ ਲਿਫਾਫਾ। ਬਾਹਲਾ ਉਲਝ ਗਿਆ ਬਾਈ ਕੰਮ। ਇੱਧਰ ਹਜੇ ਮਿਰਚਾਂ ਪਈਆਂ ਢੱਕਣ ਵਾਲੀਆਂ, ਹਜੇ ਤੱਕ ਇਹਨਾਂ ਕੱਦੂ ਤੋਰੀਆਂ ਢੱਕੀ ਜਾਂਦੇ ਹੈਗੇ। ਦੇਖੋ, ਐ ਪਤਾ ਹਨੇਰਾ ਹੋ ਜਾਊਗਾ ਮੈਨੂੰ ਲੱਗਦਾ ਅੱਜ ਵੀ ਸਾਨੂੰ। ਕੱਲ ਮੈਂ ਭੱਜਿਆ ਫਿਰ ਅਰਮਾਨ, ਵਧੀਆ ਚਾਹ ਪੀ ਕੇ ਆਏ ਆਪਾਂ ਹੁਣ।
ਬਈ ਕੰਮ ਬਹੁਤ ਔਖਾ, ਮੈਂ ਵੀ ਨਾਲ ਲਾ ਰੱਖਿਆ।
ਹਾਂ ਬਾਈ, ਪੈਸੇ ਮਿਹਨਤ ਵਾਲੀ ਹੁੰਦੀ ਆ, ਪੈਸੇ ਫੇਰ ਹੀ ਬਣਦੇ ਨੇ। ਜਿਹੜਾ ਸਬਜ਼ੀ ਦਾ ਕੰਮ ਕਰਦਾ ਉਸੇ ਨੂੰ ਪਤਾ ਲੱਗਦਾ ਬਈ, ਦੂਜੇ ਨੂੰ ਤਾਂ ਐ ਹੁੰਦਾ ਵੀ ਬਸ ਊਂ ਹੀ ਪੈਸੇ ਬਣ ਜਾਂਦੇ ਨੇ ਇਹ ਚ। ਚੱਲ ਵੀ ਅਰਮਾਨ, ਅੱਧ ਹੋ ਗਿਆ, ਅੱਧ ਰਹਿ ਗਿਆ। ਹੁਣ ਤਾਂ ਲੈ ਲਿਆ ਕੰਮ ਬਸ, ਅੱਧ ਰਹਿ ਗਿਆ ਕੰਮ ਤਾਂ ਖਾਸਾ ਵੱਧ ਗਿਆ ਸੀ। ਹਾਲਤ ਦੇਖੋ ਬਈ, ਐ ਹੋ ਗਈ, ਦਿਖਾਈ ਤੇਰੇ ਗਿੱਟੇ ਵੀ ਮੁੰਡਿਆ। ਦੇਖੋ ਜੀ, ਆਹ ਗਾਰੇ ਨਾਲ ਭਿੱਜ ਗਏ ਸਾਰੇ। ਦੇਖੋ ਲੋਰਾ,
ਬੁਰਾ ਹਾਲ ਹੈ।
ਹੋਰ ਕੱਲੇ ਮੀਂਹ ਨਾਲ ਕੁਛ ਨਹੀਂ ਸੀ, ਜਿਹੜਾ ਨਾਲ ਹਵਾ ਆ ਗਈ, ਹਵਾ ਬਾਹਲੀ ਤੇਜ਼ ਆ ਗਈ, ਉਹਨੇ ਔਖਾ ਕਰਤਾ ਕੰਮ।
ਹੁਣ ਕੱਲਾ ਮੀਂਹ ਪਾਉਂਦਾ ਰੱਬ ਹੀ ਹਵਾ ਨਾਲ। ਲੈ ਫਿਰ ਤਾਂ ਹੋ ਗਿਆ ਪੂਰਾ।
ਵਿੱਚ ਆ ਦੇਖੋ, ਐਂ ਆ ਵੀ ਰਿੰਗ ਵੀ ਖੜੇ ਹੋ ਗਏ ਨਾਲ।
ਅੱਧੀਆਂ ਵੱਟਾਂ ਤੇ ਪਾਤਾ ਲਿਫਾਫਾ, ਅੱਧੀਆਂ ਤੇ ਰਹਿ ਗਿਆ। ਦੇਖਦੇ ਕੇਰਾਂ ਹੁਣ ਉਹਨਾਂ ਨੂੰ ਦੱਬਦੇ ਆ ਸਾਰਿਆਂ ਨੂੰ ਕਿ ਵੀ ਜਿਹੜੇ ਕੇਰਾਂ ਜਿਹੜੇ ਢੱਕੀਆਂ ਗਈਆਂ ਉਹ ਤਾਂ ਦੱਬ ਗਏ, ਇਹਨਾਂ ਨੂੰ ਬਾਅਦ ਚ ਦੇਖਾਂਗੇ। ਦੇਖੋ ਜੀ, ਐ ਕਾਟੀਆਂ ਬਣਾਈ ਖੜੇ ਨੇਗੇ, ਐ ਰਿੰਗ ਇੱਕ ਦੂਜੇ 'ਚ ਫਸੇ ਪਏ ਨੇ। ਕੰਮ ਸਬਜ਼ੀ ਦਾ ਔਖਾ ਤਾਂ ਬਹੁਤ ਆ ਬਾਈ, ਜਦੋਂ ਪੈਸੇ ਆਉਣਗੇ ਦੇਖੀ ਜਾਊ। ਔਖਾ ਬਹੁਤ ਆ ਜਦੋਂ ਇਹੋ ਜਿਹਾ ਮੀਂਹ ਹਨੇਰੀ ਆ ਜਾਂਦੀ ਆ, ਉਦੋਂ ਔਖਾ ਹੋ ਜਾਂਦਾ ਕੰਮ। ਉਹ ਤਾਂ ਚੱਲ ਫੇਰ ਵੀ ਬੰਦਾ ਸੁੱਕ ਬਰੂਰੇ 'ਚ ਕੰਮ ਤਾਂ ਕਰੀ ਜਾਂਦਾ ਰਹਿੰਦਾ ਹੈਗਾ। ਆਹ ਦੇਖੋ ਹੁਣ ਆਹ ਲਾਈਨ ਵਾਲਾ ਲਿਫਾਫਾ, ਇਹ 'ਚ ਦੋ ਇਕੱਠੇ ਹੋ ਰਹੇ ਨੇ। ਹੁਣ ਸੂਰਜ ਕੱਢ ਲਿਆ। ਐਂ ਆ ਵੀ ਜੇ ਬੱਦਲਬਾਈ ਹੁੰਦੀ ਫਿਰ ਤਾਂ ਆਪਾਂ ਪਾਉਂਦੇ ਵੀ ਨਹੀਂ ਸੀ ਲਿਫਾਫਾ, ਕਿਉਂਕਿ ਐਂ ਸੀਗਾ ਵੀ ਚੱਲ ਮੀਂਹ ਫੇਰ ਆ ਜਾਊਗਾ ਰਾਤ ਨੂੰ, ਫੇਰ ਨਾ ਲਾ ਦੇ। ਧੁੱਪ ਨਿਕਲਿਆ ਹੀ ਹੁਣ ਆਇਆ, ਕਈ ਵਾਰੀ ਕੋਰਾ ਕਾਰਾ ਨਾ ਪੈ ਜੇ, ਫੇਰ ਔਖਾ ਗਾ। ਸੋ ਸਬਜ਼ੀ ਦੀਆਂ ਹੀ ਵੀਡੀਓ ਪਾਇਆ ਕਰਾਂਗੇ ਆਪਾਂ, ਵਧੀਆ ਬਲੌਗ ਬਣਾਉਣੇ ਆ ਬਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Preet Sandhu farmer ਨਾਂ ਤੇ ਆਪਣਾ ਚੈਨਲ ਆ। ਸਪੋਰਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਸਾਰਿਆਂ ਦਾ।